ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਜਿਹੜਾ Facebook ਤੇ, Instagram ਤੇ, YouTube ਤੇ ਜਿਹੜਾ ਅਸ਼ਲੀਲ ਕੰਟੈਂਟ ਹੈ, ਗੰਦਾ ਕੰਟੈਂਟ ਹੈ, ਉਹ ਤੁਹਾਡੇ ਸਾਹਮਣੇ ਹੈ ਜਿਹੜਾ ਆਉਂਦਾ ਹੈ, ਉਹਨੂੰ ਤੁਸੀਂ ਕਿੱਦਾਂ ਰੋਕ ਸਕਦੇ ਹੋ, ਕਿੱਦਾਂ ਉਹਨੂੰ ਤੁਸੀਂ ਬੰਦ ਕਰ ਸਕਦੇ ਹੋ, ਕਿਹੜੀ ਆਪਾਂ ਸੈਟਿੰਗ ਕਰਨੀ ਹੈ ਤਿੰਨਾਂ ਦੇ, ਠੀਕ ਹੈ। ਆਪਾਂ ਉਹ ਤੁਹਾਨੂੰ ਤੁਹਾਨੂੰ ਦੱਸਦੇ ਹਾਂ। ਅੱਜ ਸਿਰਫ ਦੋ ਤਿੰਨ ਮਿੰਟਾਂ ਦੀ ਵੀਡੀਓ ਆ, ਤੁਸੀਂ ਐਂਡ ਤਾਈਂ ਜਰੂਰ ਦੇਖੋ, ਤੁਹਾਨੂੰ ਸਾਰਾ ਪਤਾ ਲੱਗ ਜਾਣਾ ਤੇ ਬਹੁਤ ਹੀ ਸੌਖੇ ਤੇ ਸਿੰਪਲ ਤਰੀਕੇ ਨਾਲ ਤੁਹਾਨੂੰ ਸਮਝਾਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿੰਨਾ ਭਰਾਵਾਂ ਨੇ ਵੀ ਆਪਣਾ ਪੇਜ ਆ ਜਿਹੜਾ ਉਹ ਫੋਲੋ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਪੇਜ ਫੋਲੋ ਕਰ ਲਓ ਤੇ ਸਬਸਕ੍ਰਾਈਬ ਕਰ ਲਓ ਜਿਹੜੇ YouTube ਤੇ ਦੇਖ ਰਹੇ ਨੇ। ਸੋ ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਆਪਾਂ Instagram open ਕਰਨਾ, ਠੀਕ ਹੈ। Insta ਦੀ ਜਿਹੜੀ ਸੈਟਿੰਗ ਕਰਨ ਵਾਸਤੇ ਓਪਨ ਕਰਨਾ ਹੈ, ਪ੍ਰੋਫਾਈਲ 'ਚ ਜਾਣਾ ਹੈ, ਥ੍ਰੀ ਲਾਈਨਸ ਤੇ ਕਲਿੱਕ ਕਰਨਾ ਹੈ, ਠੀਕ ਹੈ। ਥ੍ਰੀ ਲਾਈਨਸ ਤੇ ਕਲਿੱਕ ਕਰਕੇ ਆਪਾਂ ਨੀਚੇ ਆਉਣਾ ਹੈ। ਨੀਚੇ ਆ ਕੇ ਆਪਣੇ ਸਾਹਮਣੇ ਇੱਥੇ ਲਿਖਿਆ ਹੋਊਗਾ ਆ ਸੁਜੈਸਟਡ ਕੰਟੈਂਟ, ਇਹ ਤੇ ਆਪਾਂ ਕਲਿੱਕ ਕਰਨਾ ਹੈ। ਇਹ ਤੇ ਕਲਿੱਕ ਕਰਕੇ ਤੁਸੀਂ ਕੀ ਕਰਨਾ ਹੈ? ਸੈਂਸਿਟਿਵ ਕੰਟੈਂਟ ਤੇ ਕਲਿੱਕ ਕਰਨਾ ਹੈ। ਹੁਣ ਇੱਥੇ ਕਲਿੱਕ ਕਰਕੇ ਤੁਸੀਂ ਆਲਮੋਸਟ ਸਾਰਿਆਂ ਦੇ ਇਹ ਸਟੈਂਡਰਡ ਤੇ ਹੁੰਦਾ ਇੱਥੇ ਵਿਚਾਲੇ, ਠੀਕ ਹੈ। ਤੁਸੀਂ ਇਹਨੂੰ ਸਟੈਂਡਰਡ ਤੇ ਨਹੀਂ ਕਰਨਾ, ਲੀਸਟ ਤੇ ਕਲਿੱਕ ਕਰਕੇ ਰੱਖਣਾ। ਆਪਾਂ ਪਹਿਲਾਂ ਕਰਿਆ ਹੋਇਆ, ਤੁਸੀਂ ਲੀਸਟ ਤੇ ਕਲਿੱਕ ਕਰਕੇ ਰੱਖਣਾ ਹੈ। ਤੇ ਹੁਣ ਤੁਹਾਡੇ ਸਾਹਮਣੇ ਹੈ ਜਿਹੜਾ ਉਹ ਇਹ ਕੰਟੈਂਟ ਹੈ ਬਹੁਤ ਹੀ ਹੱਦ ਤਾਈਂ ਘੱਟ ਸੁਜੈਸਟ ਹੋਊਗਾ, ਹੁੰਦਾ ਹੀ ਨਹੀਂ, ਬੰਦ ਹੀ ਹੋ ਜਾਊਗਾ ਬਿਲਕੁਲ। ਤੇ ਪਿੱਛੇ ਆਉਣਾ। ਹੁਣ ਤੁਸੀਂ ਇੱਥੇ ਹੋਰ ਕੀ ਹੈ, ਪਲੱਸ ਤੁਸੀਂ ਕੋਈ ਵੀ ਸਪੈਸੀਫਿਕ ਜਿਹੜਾ ਵਰਡ ਹੈ ਉਹਨੂੰ ਤੁਸੀਂ ਬੰਦ ਕਰ ਸਕਦੇ ਹੋ। ਮਤਲਬ ਕਿ ਇੱਥੇ ਕਲਿੱਕ ਕਰ, ਸਪੈਸੀਫਿਕ ਵਰਡ ਤੇ ਕਲਿੱਕ ਕਰਕੇ ਆਪਾਂ ਇੱਥੇ ਐਡ ਵਰਡ, ਜਿਹੜਾ ਤੁਸੀਂ ਵਰਡ ਹੈ, ਮੰਨ ਲਓ ਆਪਾਂ ਸਟੂਪਿਡ, ਮੰਨ ਲਓ ਸਟੂਪਿਡ ਲਿਖਿਆ ਆਪਾਂ, ਸਟੂਪਿਡ ਵਰਡ ਤੇ ਵੀ ਜਿਹੜੀਆਂ ਵੀ ਕੋਈ ਰਿਐਕਸ਼ਨਾਂ ਹੁੰਦੀਆਂ ਨੇ ਜਾਂ ਕੋਈ ਵੀ ਰੀਲ ਬਣ ਜੇ, ਕੁਝ ਵੀ ਬਣਦਾ, ਉਹ ਵਰਡ ਸਪੈਸ਼ਲ ਜਿਹੜਾ ਤੁਸੀਂ ਚੁਣੋਗੇ ਉਹਦੇ ਤੇ ਵੀ ਤੁਹਾਨੂੰ ਕੋਈ ਰੀਲ ਜਾਂ ਕੋਈ ਵੀ ਪੋਸਟ ਸਾਹਮਣੇ ਨਹੀਂ ਆਊਗੀ ਇੰਸਟਾਗ੍ਰਾਮ ਤੇ। ਇਹਦਾ ਬੈਨੀਫਿਟ ਆ, ਠੀਕ ਹੈ। ਅੱਗੇ ਤੁਸੀਂ ਕੀ ਆਪਾਂ ਕੀ ਕਰਦੇ ਹਾਂ, ਹੁਣ ਸਿੱਧਾ ਚੱਲਦੇ ਹਾਂ ਆਪਾਂ YouTube ਤੇ। ਹੁਣ YouTube ਤੇ ਤੁਸੀਂ ਇਹਨੂੰ ਕਿਵੇਂ ਬੰਦ ਕਰਨਾ ਹੈ? YouTube ਤੇ ਬੰਦ ਕਰਨ ਵਾਸਤੇ YouTube open ਕਰਨੀ ਹੈ, ਠੀਕ ਹੈ। ਉਸੇ ਤਰ੍ਹਾਂ ਜਿਵੇਂ ਆਪਾਂ ਪਹਿਲਾਂ ਕਰਿਆ, ਠੀਕ ਹੈ। ਪ੍ਰੋਫਾਈਲ 'ਚ ਜਾਣਾ ਹੈ, ਪ੍ਰੋਫਾਈਲ ਜਾਣ ਤੋਂ ਬਾਅਦ ਤੁਸੀਂ ਸੈਟਿੰਗਸ ਤੇ ਕਲਿੱਕ ਕਰਨਾ ਹੈ। ਸੈਟਿੰਗਸ ਤੋਂ ਬਾਅਦ ਸਾਹਮਣੇ ਤੁਹਾਡੇ ਕਿਸੇ ਦੇ ਕਿੱਥੇ ਹੁੰਦਾ, ਕਿਸੇ ਦੇ ਕਿਤੇ, ਹਨਾ, ਉਹ ਫੋਨ ਦੇ ਮਾਡਲ ਦੇ ਹਿਸਾਬ ਨਾਲ ਹੁੰਦਾ। ਜਨਰਲ ਤੇ ਕਲਿੱਕ ਕਰਨਾ ਹੈ। ਸੈਟਿੰਗ ਤੋਂ ਬਾਅਦ ਜਨਰਲ, ਜਨਰਲ ਤੋਂ ਬਾਅਦ ਤੁਸੀਂ ਨੀਚੇ ਆਉਣਾ ਹੈ ਰਿਸਟ੍ਰਿਕਟਡ ਮੋਡ, ਰਿਸਟ੍ਰਿਕਟਡ ਮੋਡ ਤੇ ਕਲਿੱਕ ਕਰਨਾ ਹੈ। ਇਹ ਆਪਣੇ ਔਨ ਕੀਤਾ ਹੋਇਆ, ਆਲਮੋਸਟ ਸਾਰਿਆਂ ਦੇ ਇਹ ਤੁਹਾਡੇ ਆਫ ਹੋਊਗਾ, ਤੁਸੀਂ ਇਹਨੂੰ ਔਨ ਕਰ ਦੇਣਾ। ਆ ਦੇਖੋ, ਮੈਂ ਤੁਹਾਨੂੰ ਔਨ ਕਰਕੇ ਦਿਖਾਉਣਾ। ਰਿਸਟ੍ਰਿਕਟਡ ਮੋਡ, ਰਿਸਟ੍ਰਿਕਟਡ ਮੋਡ ਇਹਨੂੰ ਔਨ ਕਰ ਦੇਣਾ। ਹੁਣ ਤੁਹਾਡੇ ਸਾਹਮਣੇ ਜਿਹੜਾ YouTube ਹੈ ਉਹ ਕੋਈ ਵੀ ਅਸ਼ਲੀਲ ਕੰਟੈਂਟ ਨਹੀਂ ਦਿਖਾਏਗਾ। ਤੁਹਾਡਾ ਜਿਹੜਾ ਫੋਨ ਹੈ ਉਹ ਵਧੀਆ ਕਲੀਅਰ ਚੱਲੇਗਾ, ਕਿਉਂਕਿ ਫੋਨ ਆਪਾਂ ਬੱਚਿਆਂ ਨੂੰ ਵੀ ਦੇ ਦਿੰਦੇ ਆ, ਆਪਣੇ ਨਿਆਣੇ ਬੱਚਿਆਂ ਨੂੰ, ਆਪਣੀਆਂ ਭੈਣਾਂ ਮਾਤਾਵਾਂ, ਤੇ ਅੱਜ ਕੱਲ ਹਰ ਇੱਕ ਕੋਲੇ ਆਪਣੇ ਪਰਿਵਾਰ 'ਚ ਫੋਨ ਹੈ। ਇਸ ਕਰਕੇ ਇਹ ਸੈਟਿੰਗਸ ਹੈ ਜਿਹੜੀ ਉਹ ਤੁਹਾਨੂੰ ਜ਼ਰੂਰ ਕਰਨੀਆਂ ਚਾਹੀਦੀਆਂ ਨੇ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ Facebook ਤੇ, ਸਿੱਧਾ ਹੀ ਆਪਾਂ ਤੁਹਾਨੂੰ Facebook ਦਾ ਦਿਖਾਉਨੇ ਆ, ਠੀਕ ਹੈ। ਕਰਨਾ ਕੀ ਹੈ, Facebook ਨੂੰ ਓਪਨ ਕਰਨਾ ਹੈ। ਉਸੇ ਤਰ੍ਹਾਂ ਤੁਸੀਂ ਪ੍ਰੋਫਾਈਲ ਤੇ ਜਾਣਾ ਹੈ, ਪ੍ਰੋਫਾਈਲ ਤੇ ਜਾ ਕੇ ਤੁਸੀਂ ਨੀਚੇ ਆਉਣਾ setting and privacy. Setting and privacy ਤੇ ਕਲਿੱਕ ਕਰਕੇ ਤੁਸੀਂ ਇੱਥੋਂ ਫਿਰ ਸੈਟਿੰਗ ਤੇ ਕਲਿੱਕ ਕਰਨਾ, ਠੀਕ ਹੈ। ਜਦੋਂ ਆਪਾਂ ਸੈਟਿੰਗਸ ਤੇ ਕਲਿੱਕ ਕਰਾਂਗੇ, ਸਾਹਮਣੇ ਆਪਣੇ ਇਸ ਤਰ੍ਹਾਂ ਪ੍ਰੋਫਾਈਲ ਖੁੱਲੂਗੀ। ਉੱਥੇ ਤੁਸੀਂ ਨੀਚੇ ਆਉਣਾ, ਨੀਚੇ ਆ ਕੇ ਨਿਊਜ਼ ਫੀਡ ਤੇ ਕਲਿੱਕ ਕਰਨਾ। ਹੁਣ ਨਿਊਜ਼ ਫੀਡ ਤੋਂ ਬਾਅਦ ਤੁਸੀਂ ਰਿਡਿਊਸ ਤੇ ਕਲਿੱਕ ਕਰਨਾ। ਹੁਣ ਰਿਡਿਊਸ ਰਿਡਿਊਸ ਤੋਂ ਬਾਅਦ ਤੁਸੀਂ ਸੈਂਸਿਟਿਵ ਕੰਟੈਂਟ ਤੇ ਕਲਿੱਕ ਕਰਨਾ।
ਇੱਥੇ ਦੋ ਚੀਜ਼ਾਂ ਨੇ, ਰਿਡਿਊਸ ਤੇ ਰਿਡਿਊਸ ਮੋਰ, ਮਤਲਬ ਥੋੜਾ ਤੇ ਜਾਂ ਬਹੁਤ ਘੱਟ। ਇਹ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਰਿਡਿਊਸ ਮੋਰ ਤੇ ਕਲਿੱਕ ਕਰਕੇ ਇਹਨੂੰ ਓਕੇ ਕਰਕੇ ਰੱਖ ਦੇਣਾ। ਹੁਣ ਤੁਹਾਡੇ ਸਾਹਮਣੇ ਹੈ ਜਿਹੜਾ ਇਹ Facebook ਵੀ ਇਹ ਕੋਈ ਵੀ ਅਸ਼ਲੀਲ ਕੰਟੈਂਟ ਨਹੀਂ ਦਿਖਾਊਗਾ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਵੀਡੀਓ ਵਧੀਆ ਲੱਗੀ, ਇੱਥੋਂ ਤੱਕ ਸਾਰੇ ਭਰਾ ਦੇਖਣ ਆਏ ਆ ਵੀਡੀਓ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇ Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ। ਹੋਰ ਇਹੋ ਜਿਹੀਆਂ ਵੀਡੀਓ ਆਪਾਂ ਤੁਹਾਡੇ ਵਾਸਤੇ ਲਿਆਉਂਦੇ ਰਹਿੰਦੇ ਆ। ਤੇ ਆਪਣੇ Facebook ਤੇ ਜੇ ਤੁਸੀਂ ਗਰੋ ਕਰਨਾ ਚਾਹੁੰਦੇ ਹੋ, A to Z zero ਤੋਂ ਲੈ ਕੇ ਕਿੱਦਾਂ ਪੇਜ ਬਣਦਾ, ਸਾਰਾ ਕੁਝ ਆਪਣੇ ਪੇਜ ਤੇ ਦਿੱਤਾ ਹੋਇਆ, ਨਾਲ ਲਿੰਕ ਦਿੱਤੇ ਹੋਏ ਨੇ। ਸੋ ਸਾਰਿਆਂ ਨੂੰ ਬੇਨਤੀ ਹੈ, ਪੇਜ ਨੂੰ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।